ਅੱਜ ਇਹ ਕਰਦਾ ਹੋਰ ਕਰਦੇ ਚੱਲੋ ਅੱਜ ਰੋਤੀ ਦੇ ਉਹ ਪੜਿਆ ਗੱਲਾਂ ਮੇਰੇ ਕਹੁੰਦੇ ਨੇ ਮੈਨੂੰ ਤਾਂ ਨਹੀਂ ਕੋਈ ਕੁਛ ਤਾਂ ਸਾਡੇ ਵਰਕਰ ਆਪ ਜਿਹੜਾ ਕਰਦੇ ਨੇ ਇਹ ਇੱਕ ਦੂਜੀ ਪਾਰਟੀ ਚੱਲਿਆ ਇਹ ਦੂਜੀ ਪਾਰਟੀ ਚੱਲਿਆ ਐਵੇਂ ਕੁੱਤੇ ਆ ਉਹ ਧੋਖੇ ਜਾਂਦੇ ਨੇ ਸਿਰਫ ਉਹਦਾ ਕਾਰਨ ਹੈ ਕਿ ਸਾਡੇ ਵਰਕਰ ਸੁਭਾਅ ਪਈ ਜਾਂਦੇ ਜੇ ਲੱਭੇ ਗਿਆ ਫੱਟੇ ਨਹੀਂ ਚੜ ਗਿਆ ਤੇ ਲੱਗ ਰਹਿਣਗੇ ਹਮੇਸ਼ਾ ਕੋਲੋਂ ਸਤਿ ਸ਼੍ਰੀ ਅਕਾਲ ਜੀ ਬਾਦਸ਼ਾਹ ਸਰਕਾਰ ਦੇ ਵਿਲਾਤੀਤੀ ਐਜ ਰੋਕਰ ਕੋਰਪੋਰੇਟ ਦਾ ਮੈਂਬਰ ਹੈ ਅਸਾ ਫਾਸਲ ਘਰਲਾ ਕੀਤਾ ਜਿਹਨੇ ਜੇਵਨ ਲਾਡੀਆ ਦੇ ਪ੍ਰਧਾਨ ਨੇ ਜਿਹੜਾ ਪਹਿਲਾ ਲਾਈਵ ਪਕਾ ਦਿਆ ਮੈਂ ਸਤਿਅਨ ਸਿੰਘ ਸੀ ਦੀ ਬਾਦੂਆ ਵਾਲੇ ਪਰਿਵਾਰ ਦਾ ਮੈਂਬਰ ਹੈ ਜਿਹੜੀ ਗੱਲਾਂ ਚ ਗਈ ਹੈ ਕੀਮਾ ਸਾਹਿਬ ਦੀ ਹਾਈ ਕੀ ਅਗਵਾਈ ਕਰਦੇ ਰਹੇ ਨੇ ਜਿਹੜਾ ਕੰਮ ਗਿਆ ਅੱਜ ਕੱਲ ਦਾ ਮੈਦਾਨ ਕੀ ਕੀ ਭਾਵੇਂ ਕੋਈ ਜੱਥੇਬੰਦੀ ਦੀ ਗੱਲ ਹੈ ਤੇ ਨਾ ਕੋਈ ਸਰਕਾਰ ਵਿੱਚ ਰਹੇ ਕਿ ਨਾ ਹੀ ਨਾ ਪੀਆ ਬਧਿਆ ਇਹ ਨਹੀਂ ਕਿ ਬੰਦਾ ਦੇ ਕੋਮਾ ਪਾ ਕੇ ਰਿਹਾ ਕਰਦਾ ਇਹ ਸਿਰਫ ਰੋਹਾ ਲੋਕੀ ਲਾਉਂਦੇ ਨੇ ਇਸ ਕਰਕੇ ਤੇ ਵਰਕਰ ਕੰਮ ਦਾ ਕੰਦ ਵੀ ਪਤਾ ਨਹੀਂ ਬੱਗੇ ਆਏ ਠੀਕ ਹੈ ਚਲ ਗਿਆ ਸਾਡਾ ਬੱਚਾ ਕਿ ਮੈਂ ਨੂੰ ਬੜਾਉਂ ਗਿਆ ਉਹ ਮੈਂ ਕਿਆ ਕਰਾਂ ਤਾਂ ਜਾ ਇਹਦੇ ਬਦਲੇ ਫਾਟੇ ਦਾ ਗਦਾਰੀ ਕੀਤੀ ਆ ਉਹ ਕੱਖਾਂ ਨੂੰ ਹੋ ਗਿਆ ਮੈਂ ਨਾ ਨਹੀਂ ਜਿਹੜਾ ਕੋਹ ਕੋ ਲੋਕੀ ਪਾਏ ਨਹੀਂ ਅੱਜ ਕਈ ਵਿਕਟਾਂ ਲਵਾਈ ਦੇ ਫੱਦੇ ਨੇ ਤੇ ਯਾਰ ਇੱਕ ਭਰਾ ਮਰ ਬੰਦਾ ਇਮਾਨਦਾਰ ਬੰਦਾ ਪਾਹੀਂ ਸ਼ਬਾਸ਼ ਕਰਦੀ ਕਰ 10ਵੀਂ ਸੈਸ਼ਨ ਬਾਰੇ ਤੋਂ ਯਾਨੀ ਕਿ ਇਹ ਪਾਰਲੀਮੈਂਟ ਵਿੱਚ